Ludhiana ਦੇ ਡਿਪਟੀ ਕਮਿਸ਼ਨਰ ਨੂੰ Ludhiana ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਦੇ ਵੱਲੋਂ ਸ਼ਹਿਰ ਨੂੰ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਵਿਸ਼ੇਸ਼ ਮੰਗ ਪੱਤਰ ਦਿੱਤਾ ਗਿਆ। ਦੱਸ ਦਈਏ ਕਿ ਦੱਸ ਦਈਏ ਕਿ ਜ਼ਿਲ੍ਹਾ ਪ੍ਰਧਾਨ ਜਗਦੀਸ਼ ਧੀਮਾਨ ਦੀ ਅਗਵਾਈ ਹੇਠਾਂ ਇਹ ਪੱਤਰ ਦਿੱਤਾ ਗਿਆ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸੂਬੇ ਦੇ ਵਿੱਚ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਇੱਕ ਮੁੱਦੇ ਤੇ ਫੇਲ ਪਾਈ ਜਾ ਰਹੀ ਹੈ, ਜਿਸ ਦੇ ਨਾਲ Ludhiana ਸ਼ਹਿਰ ਦੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਆ ਰਹੀਆਂ ਨੇ। ਹੋਰ ਉਹਨਾਂ ਕੀ ਕਿਹਾ, ਆਓ ਸੁਣਾ ਦਿੰਦੇ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਉਸ ਇਸ਼ੂ ਨੂੰ ਬੜੀ ਗੰਭੀਰਤਾ ਦੇ ਨਾਲ ਅੱਜ ਮੈਡਮ ਡੀਸੀ ਸਾਹਿਬ ਨਾਲ ਅਸੀਂ ਡਿਸਕਸ ਕੀਤਾ। ਉਹ ਲੋਕ ਜਿਹੜੇ ਕਦੇ ਚੁਣਾਵ ਨਹੀਂ ਲੜੇ, ਉਹ ਸਾਈਨ ਕਰਕੇ ਹੋਰ ਡਿਪਾਰਟਮੈਂਟਾਂ 'ਚ ਉਹਨਾਂ ਦੀ ਸਾਈਨਿੰਗ ਅਥਾਰਟੀ ਚੱਲ ਰਹੀ ਆ, ਔਰ ਜਿਹੜੇ ਕਾਉਂਸਲਰ ਰਹੇ ਨੇ, ਔਰ ਸਰਕਾਰ ਦੀ ਇਹ ਮਾਨਸਿਕਤਾ ਸੋਚ ਹੈ ਕਿ ਉਹ ਇੱਕ ਸਾਲ ਤੋਂ ਪੀਰੀਅਡ ਖਤਮ ਹੋਣ ਤੋਂ ਬਾਅਦ ਕਾਰਪੋਰੇਸ਼ਨ ਦੇ ਚੁਣਾਵ ਨਹੀਂ ਕਰਾ ਰਹੀ, ਤਾਂ ਉਹਨਾਂ ਦੀ ਸਾਈਨਿੰਗ ਅਥਾਰਟੀ ਵਾਪਸ ਲੈ ਲਈ ਗਈ। ਔਰ ਜਨਤਾ ਨੂੰ ਬਾਰ-ਬਾਰ ਛੇ ਲੁਧਿਆਣੇ ਦੇ ਐਮ ਐਲ ਏਆਂ ਦੇ ਦਫ਼ਤਰ ਦੇ ਚੱਕਰ ਮਾਰਨੇ ਪੈਂਦੇ ਆ, ਉਹਨਾਂ ਦੀ ਉੱਥੇ ਆਵਾਜ਼ ਸੁਣੀ ਨਹੀਂ ਜਾਂਦੀ। ਉਹ ਕਹਿੰਦੇ ਵੀ ਤੁਸੀਂ ਆਪਣਾ ਕੋਈ ਵਾਕਫ ਆਦਮੀ ਲੈ ਕੇ ਆਓ ਜਿਹਦੇ ਕਰਕੇ ਅਸੀਂ ਤੁਹਾਡੇ ਟੈਸਟ ਕਰੀਏ। ਸੋ ਇੱਕ ਐਡੀ ਵੱਡੀ ਪਰੇਸ਼ਾਨੀ 'ਚੋਂ ਜਨਤਾ ਨਿਕਲ ਰਹੀ ਆ। ਇਹਦੇ ਲਈ ਜ਼ਿੰਮੇਵਾਰ ਪੰਜਾਬ ਸਰਕਾਰ ਆ, ਜਿਹੜੀ ਜਿਹਦੀ ਮਾਨਸਿਕਤਾ ਇਹਨਾਂ ਛੋਟੀ ਛੋਟੀਆਂ ਗੱਲਾਂ ਤੋਂ ਸਾਫ਼ ਦਰਸਾਉਂਦੀ ਆ। ਪੈਨਸ਼ਨ ਫਾਰਮ ਆ, ਕਿਤੇ ਇਹ ਕਾਲਮ ਨਹੀਂ ਹੈ ਕਿ ਉਹਦੀ ਅਟੈਸਟੇਸ਼ਨ ਚਾਹੀਦੀ ਆ। ਸਰਕਾਰਾਂ ਕਹਿੰਦੀਆਂ ਨੇ ਕਿ ਤੁਹਾਡੇ ਸੈਲਫ ਡੈਕਲੇਰੇਸ਼ਨ ਤੁਸੀਂ ਆਪਣੀ ਖੁਦ ਅਟੈਸਟ ਕਰਕੇ ਦੇ ਦਿਓ, ਸਾਨੂੰ ਮਨਜ਼ੂਰ ਆ। ਔਰ ਇੱਥੇ ਪੰਜਾਬ ਸਰਕਾਰ ਦੇ ਡਿਪਾਰਟਮੈਂਟਾਂ ਦੇ ਵਿੱਚ ਹਦਾਇਤ ਜਾਰੀ ਕਰ ਦਿੱਤੀ ਕਿ ਵੀ ਐਮ ਐਲ ਏ ਤੋਂ ਅਟੈਸਟ ਕਰਾ ਕੇ ਲਿਆਓ। ਇੱਕ ਡੈਥ ਸਰਟੀਫਿਕੇਟ, ਕਿਸੇ ਦੇ ਘਰ ਪਰਿਵਾਰ ਦੇ ਵਿੱਚ ਕਿਸੇ ਦੇ ਦੇਹਾਂਤ ਹੋ ਜਾਂਦਾ, ਉਹਨੂੰ ਡੈਥ ਸਰਟੀਫਿਕੇਟ ਬਣਾਉਣ ਦੇ ਲਈ ਦੋ ਦੋ ਐਮ ਐਲ ਏ ਤੋਂ ਅਟੈਸਟ ਕਰਾਉਣਾ ਪੈਂਦਾ। ਔਰ ਇੱਥੇ ਹੀ ਬਸ ਨਹੀਂ, ਉਹ ਇਸ਼ੂ ਉਦੋਂ ਵੱਡਾ ਹੋ ਜਾਂਦਾ ਜਦੋਂ ਉਹ ਐਮ ਐਲ ਏ ਸਾਹਿਬਾਨਾਂ ਦੇ ਕੋਲ ਜਾਂਦਾ, ਤਾਂ ਇੱਕ ਇੱਕ ਐਮ ਐਲ ਏ ਸਾਹਿਬਾਨ ਅਟੈਸਟ ਕਰ ਦਿੰਦਾ, ਦੂਸਰੇ ਕੋਲ ਜਾਂਦਾ, ਉਹ ਕਹਿੰਦਾ ਯਾਰ ਇਹ ਤਾਂ ਮੇਰਾ ਤੂੰ ਦੋ ਨੰਬਰ 'ਤੇ ਕਰਾ ਰਿਹਾ, ਮੈਂ ਤਾਂ ਇੱਕ ਨੰਬਰ 'ਤੇ ਕਰਨਾ ਸੀਗਾ। ਉਹ ਜਵਾਬ ਦੇ ਦਿੰਦਾ, ਉਹਨੂੰ ਤੀਸਰੇ ਕੋਲ ਜਾਣਾ ਪੈਂਦਾ। ਦੇਖੋ, ਇੱਕ ਛੋਟੇ ਛੋਟੇ ਕੰਮਾਂ ਦੇ ਲਈ ਜਨਤਾ 'ਚ ਤਰਾਹੀ ਤਰਾਹੀ ਮਚੀ ਹੋਈ ਹੈ, ਲੋਕ ਭਟਕ ਰਹੇ ਨੇ। ਇੱਕ ਆਮ ਜਨਤਾ ਇਹਨਾਂ ਛੋਟੇ ਕੰਮਾਂ ਦੇ ਲਈ, ਇੱਕ ਪਾਸੇ ਅਸੀਂ ਸਿੰਗਲ ਵਿੰਡੋ ਸਕੀਮ, ਲੋਕਾਂ ਦੀ ਸਰਕਾਰ ਤੁਹਾਡੇ ਦਰਬਾਰ ਤੁਹਾਡੇ ਘਰ 'ਚ ਬਦਲਾਓ, ਕਿੰਨੀਆਂ ਗੱਲਾਂ ਕਰਕੇ ਅਸੀਂ ਸਰਕਾਰਾਂ ਬਣਾਉਂਦੇ ਹਾਂ। ਔਰ ਪਬਲਿਕ ਦੀ ਜਦੋਂ ਵੈਲਫੇਅਰ ਦੀ ਗੱਲ ਆਉਂਦੀ ਆ, ਪਬਲਿਕ ਦੇ ਹਿੱਤਾਂ ਦੀ ਗੱਲ ਆਉਂਦੀ ਆ, ਤਾਂ ਪਬਲਿਕ ਇਹ ਭੁਗਤ ਰਹੀ ਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਅਸੀਂ ਡੀ ਸੀ ਸਾਹਿਬਾਨ ਦੇ ਨਾਲ ਡਿਸਕਸ ਕੀਤਾ। ਉਹਨਾਂ ਨੇ ਕਿਹਾ ਇਹਦੇ 'ਤੇ ਆਲਰੇਡੀ ਅਸੀਂ ਇਨਕੁਆਇਰੀ ਵੀ ਮਾਰਕ ਕੀਤੀ ਆ ਔਰ ਇਹਨਾਂ ਨੂੰ ਅਸੀਂ ਚੈੱਕ ਵੀ ਕਰਾਂਗੇ। ਕੇ ਵਾਈ ਸੀ ਦਾ ਵੀ ਮੁੱਦਾ ਸੀਗਾ, ਨੀਲੇ ਕਾਰਡਾਂ ਦਾ ਮੁੱਦਾ ਸੀ, ਜਿਹੜੇ ਲੋਕਾਂ ਦੇ ਇੰਨੇ ਕੱਟ ਦਿੱਤੇ ਗਏ ਆ। ਇਹ ਸਾਰੇ ਮੁੱਦੇ ਅੱਜ ਅਸੀਂ ਡਿਸਕਸ ਕੀਤੇ ਨੇ।
ਇੱਕ ਕਾਰਪੋਰੇਸ਼ਨ ਚੋਣਾਂ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਕਿ
ਲੈ ਗਿਆ ਪਿੱਛੇ ਕਰੀਏ। ਨੀਟੂ ਜੀ, ਇਲੈਕਸ਼ਨ ਕਰਵਾ ਨਹੀਂ ਰਹੀ ਸਰਕਾਰ, ਲੋਕ ਬੇਹਾਲ ਨੇ, ਖੱਜਲ ਹੋ ਰਹੇ ਨੇ, ਕਿੰਨੇ ਕੁ ਪਰੇਸ਼ਾਨ ਨੇ ਲੋਕ, ਪਹਿਲਾਂ ਤਾਂ ਇਹ ਦੱਸੋ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਕਹਾਂਗਾ ਕਿ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਔਰ ਪੰਜਾਬ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਅਸੀਂ ਸਾਰੇ ਕੌਂਸਲਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਕੌਂਸਲਰ ਆ, ਸਾਰੇ ਅੱਜ ਅਸੀਂ ਮਿਲੇ ਆ। ਅਸੀਂ ਆਪਣੇ ਦੁੱਖੜੇ ਜਿਹੜੇ ਆ ਉਹ ਰੋਏ ਆ, ਆ ਕੇ ਉਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਔਰ ਜਿਹੜੇ ਕੌਂਸਲਰ ਜਿਹੜੇ ਮੌਜੂਦ ਨੇ ਇਸ ਟਾਈਮ ਮੌਜੂਦਾ ਨੇ, ਉਹਨਾਂ ਨੂੰ ਯਾਨੀ ਕਿ ਉਹਨਾਂ ਨਾਲ ਬੇਰੁਖੀ ਦਿਖਾਈ ਜਾ ਰਹੀ ਆ। ਪ੍ਰਸ਼ਾਸਨ ਵੀ ਜਿਹੜਾ ਉਹ ਸਰਕਾਰ ਦੇ ਅੱਗੇ ਵਿਕ ਚੁੱਕਿਆ ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹੋ ਜਿਹੇ ਕੰਮ ਨਾ ਹੋਣ। ਅੱਜ ਡੀ ਸੀ ਸਾਹਿਬ ਨੂੰ, ਮੈਡਮ ਨੂੰ ਅਸੀਂ ਬੜੇ ਵਿਸਥਾਰ ਦੇ ਨਾਲ ਸਾਰੀਆਂ ਗੱਲਾਂ ਦੱਸੀਆਂ। ਪਹਿਲੀ ਗੱਲ ਅਸੀਂ ਦੱਸੀ ਹੈ ਕਿ ਕੌਂਸਲਰਾਂ ਦੇ ਅਧਿਕਾਰ ਜਿਹੜੇ ਆ ਕਿਉਂ ਖਤਮ ਕੀਤੇ ਗਏ। ਕੌਂਸਲਰਾਂ ਦੀ ਜਿਹੜਾ ਉੱਨੀ ਸੌ ਚੌਂਹਠ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੱਕ ਮਿਊਨਿਸਪੈਲਿਟੀ ਸੀਗੀ, ਮਿਊਨਿਸਪੈਲਿਟੀ ਦੇ ਵਿੱਚ ਜਿੰਨੇ ਵੀ ਮਿਊਨਿਸਪੈਲਿਟੀ ਦੇ ਮੈਂਬਰ ਸੀਗੇ ਉਹਨਾਂ ਦੀ ਮੋਹਰ ਦਾ ਅਧਿਕਾਰ ਕਿਸੇ ਨੇ ਖੋਹਿਆ ਨਹੀਂ ਸੀਗਾ। ਇਲੈਕਸ਼ਨ ਤਾਂ ਹੁੰਦੇ ਰਹਿੰਦੇ ਸੀ ਪਰ ਅਧਿਕਾਰ ਨਹੀਂ ਖੋਹਿਆ ਗਿਆ ਸੀ। ਅੱਜ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੇ ਅਧਿਕਾਰ ਖੋਹੇ ਆ, ਅਸੀਂ ਉਹਦੀ ਨਿੰਦਾ ਕੀਤੀ ਹੈ।
ਤੁਸੀਂ ਤੁਸੀਂ ਕੌਂਸਲਰ ਰਹੇ ਹੋ, ਮਤਲਬ ਹੁਣ ਵੀ ਤੁਸੀਂ ਐਜ਼ ਏ ਜਿੱਤੇ ਹੋਏ ਕੌਂਸਲਰ
ਦੂਸਰਾ, ਅਸੀਂ
ਜਿਹੜੇ ਵਾਰਡ ਪ੍ਰਧਾਨ ਹੈਗੇ ਆਮ ਆਦਮੀ ਪਾਰਟੀ ਦੇ, ਕਹਿੰਦੇ ਉਹ
ਹੀ ਸੀਗੇ, ਲੱਗਦਾ ਕਿੰਨੀਆਂ ਕੁ ਦਿੱਕਤਾਂ ਲੋਕਾਂ ਦੀਆਂ ਹੈਗੀਆਂ ਨੇ?
ਬਹੁਤ ਜ਼ਿਆਦਾ ਸਮੱਸਿਆਵਾਂ ਨੇ।
ਕਹਿੰਦੇ ਮੋਹਰਾਂ ਉਹਨਾਂ ਦੀ ਚੱਲ ਰਹੀਆਂ ਨੇ।
ਦੇਖੋ, ਨੀਲੇ ਕਾਰਡਾਂ ਦੀ ਸਭ ਤੋਂ ਪਹਿਲੇ ਮੈਂ ਤੁਹਾਨੂੰ ਗੱਲ ਦੱਸਾਂ, ਜਿਹੜੇ ਨੀਲੇ ਕਾਰਡ ਆ ਉਹਨਾਂ ਦੇ ਵਿੱਚ ਪਹਿਲਾਂ ਤਾਂ ਇਹਨਾਂ ਨੇ ਤੀਹ ਹਜ਼ਾਰ ਕਾਰਡ ਲੁਧਿਆਣੇ ਸ਼ਹਿਰ ਦਾ ਕੱਟਿਆ, ਉਹ ਹਜੇ ਤੱਕ ਉਹਨਾਂ ਦੇ ਵਿੱਚੋਂ ਵੀ ਸੋਲਾਂ ਹਜ਼ਾਰ ਕਾਰਡ ਐਸੇ ਨੇ ਜਿਨ੍ਹਾਂ ਦੇ ਬਹਾਲ ਨਹੀਂ ਕੀਤੇ ਗਏ, ਉਹ ਗਰੀਬਾਂ ਦੇ ਹੱਕ ਦੇ ਉੱਤੇ ਜਿਹੜੀ ਰੋਟੀ ਆ ਉਹਨਾਂ ਦੀ ਖੋਹੀ ਗਈ ਆ। ਦੂਸਰਾ, ਈ ਸ਼ਰਮ ਕਾਰਡ ਜਿਹੜੀ ਸੈਂਟਰ ਸਰਕਾਰ ਦੀ ਸਕੀਮ ਹੈ, ਉਸ ਕਾਰਡ ਦੇ ਉੱਪਰ ਨੀਲਾ ਕਾਰਡ ਬਣਨਾ। ਉਹ ਈ ਸ਼ਰਮ ਕਾਰਡ ਜਿਹੜਾ ਹੈਗਾ ਉਹਨਾਂ ਦੀਆਂ ਲਿਸਟਾਂ ਬਣੀਆਂ ਹੋਈਆਂ ਦੋ ਹਜ਼ਾਰ ਇੱਕੀ ਔਰ ਬਾਈ ਦੇ ਵਿੱਚ ਜਿਹੜੇ ਈ ਸ਼ਰਮ ਕਾਰਡ ਬਣੇ ਸੀਗੇ ਉਹਨਾਂ ਦੇ ਨੀਲੇ ਕਾਰਡ ਬਣਨੇ ਆ। ਉਹ ਜਿਹੜੇ ਵਲੰਟੀਅਰ ਨੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਇੰਸਪੈਕਟਰ ਬੈਠ ਕੇ ਇਹ ਜਿਹੜਾ ਕੰਮ ਕਰ ਰਹੇ ਆ, ਉਹਦੀ ਅਸੀਂ ਨਿੰਦਿਆ ਕੀਤੀ ਹੈ। ਉਹਦੀ ਇਸ ਕਿਹਾ ਅਸੀਂ ਇਨਕੁਆਇਰੀ ਬਿਠਾਓ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਇੰਸਪੈਕਟਰ ਉਹਨਾਂ ਵਲੰਟੀਅਰ ਨੇ ਜਾਵੇ ਡਿਪੂ ਹੋਲਡਰ 'ਤੇ ਜਾ ਕੇ, ਅਗਰ ਡਿਪੂ ਹੋਲਡਰ 'ਤੇ ਜਾ ਕੇ ਬੈਠ ਕੇ ਕੇ ਵਾਈ ਸੀ ਕਰਦਾ ਤਾਂ ਗੱਲ ਸਮਝ ਆਉਂਦੀ ਆ, ਅਤੇ ਜੇ ਕਿਸੇ ਵਲੰਟੀਅਰ ਦੇ ਦਫ਼ਤਰ ਦੇ ਵਿੱਚ ਜਾ ਕੇ ਸ਼ੁਰੂ ਕਰਦਾ ਉਹਦੀ ਗੱਲ ਨਹੀਂ ਸਮਝ ਆਉਂਦੀ।
ਕਹਿੰਦੇ ਕੌਂਸਲਰਾਂ ਦੀ ਕਹਿੰਦੇ ਕੌਂਸਲਰਾਂ ਦੀ ਅ, ਗੱਲ ਨਹੀਂ ਸੁਣੀ ਜਾ ਰਹੀ। ਜਿਹੜੇ ਵਾਰਡ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀਆਂ ਮੋਹਰਾਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਜਦੋਂ ਕਿ ਉਹ ਕੌਂਸਲਰ
ਬਿਲਕੁਲ ਇਸੇ ਕਰਕੇ ਤਾਂ ਇਹਨਾਂ ਨੂੰ ਮਿਲੇ ਹਾਂ ਅਸੀਂ, ਇਹੀ ਗੱਲਾਂ ਅੱਗੇ ਰੱਖੀਆਂ ਨੇ। ਦੂਸਰਾ, ਮੈਂ ਸਰਕਾਰੀ ਸਕੂਲ ਜਿਹੜਾ ਮੇਰੇ ਇਲਾਕੇ ਦੇ ਵਿੱਚ ਕਦਵਾਈ ਨਗਰ 'ਚ ਬਣਿਆ ਹੋਇਆ, ਸਾਢੇ ਅੱਠ ਕਰੋੜ ਦੀ ਲਾਗਤ ਨਾਲ ਬਣਿਆ, ਉਹਦਾ ਵੀ ਮੁੱਦਾ ਮੈਂ ਉਠਾਇਆ ਕਿ ਅੱਜ ਡੇਢ ਸਾਲ ਤੋਂ ਉਹ ਸਰਕਾਰੀ ਸਕੂਲ ਬਣ ਕੇ ਤਿਆਰ ਆ, ਉਸ ਨੂੰ ਚਾਲੂ ਨਹੀਂ ਕੀਤਾ ਗਿਆ। ਪਰ ਮੈਂ ਸਮਝਦਾ ਕਿ ਸਰਕਾਰ ਕਿਤੇ ਨਾ ਕਿਤੇ ਇਹ ਜਿਹੜਾ ਕੰਮ ਕਰ ਰਹੀ ਹੈ ਉਹ ਗਲਤ ਕਰ ਰਹੀ ਆ ਔਰ ਉਹਨਾਂ ਦੇ ਨਾਲ ਐਮ ਐਲ ਏ ਜਿਹੜੇ ਆ ਉਹਨਾਂ ਦੀ ਸਾਰੀ ਗੱਲ ਮੰਨ ਕੇ ਇਹ ਸਾਰੇ ਕੰਮ ਜਿਹੜੇ ਹੋ ਰਹੇ ਆ।
ਜਿੱਦਾਂ ਸਰਪੰਚਾਂ ਦੀ ਪਾਵਰ।